ਰਮਨ, ਜੋ ਮੁੰਡੇ ਨੂੰ ਇਹ ਸਿਖਾਲਣ ਡਈ ਆ ਨਾ, ਆਪਣੇ ਰਾਵਾਂ 'ਚ ਕੰਡੇ ਖਿਲਾਰਨ ਡਈ ਆ ਇਹ।
ਚੱਲ ਸਾਨੂੰ ਕੀ, ਜੋ ਕਰੂਗੀ ਉਹ ਭਰੂਗੀ।
ਹੁਣ ਤੇ ਕਈ
ਸਿਖਾਲਣ ਡਈ ਆ ਨਾ, ਉਹਨੇ ਮੁੰਡੇ ਨੇ ਇਹਦੇ ਹੀ ਬਰਖਲਾਫ ਹੋ ਜਾਣਾ ਵਾ।
ਹੁਣ ਅੰਦਰ ਦੇ ਕੇ ਤੇ ਆਪ ਗਈ ਨਿਕਲ।
ਉਹ ਹੁਣ ਨਿਆਣਾ ਨੀਗਾ, ਸਿਆਣਾ ਹੋਇਆ, ਉਹਨੂੰ ਵੀ ਸਮਝ ਆਉਣ ਡਈ ਆ ਵੀ ਮੈਨੂੰ ਮਾਂ ਪਿਓ ਤੋਂ ਵੱਖਰੇ ਕਰਨ ਡਈ ਆ ਜਾਂ ਮੇਰੇ ਪਿਓ ਨੂੰ ਮਾਂ ਪਿਓ ਤੋਂ ਵੱਖਰੇ ਕਰਤਾ ਵਾ, ਕੱਲ ਨੂੰ ਮੇਰਾ ਕਿੰਨਾ ਕੁ ਕਰਨਾ ਵਾ। ਵੇਖ ਲਿਓ, ਇਸੇ ਮੁੰਡੇ ਨੇ ਕੱਲ ਨੂੰ ਇਹਨੂੰ ਮਿਹਣੇ ਮਾਰਿਆ ਕਰਨੇ ਆ, ਫੇਰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ, ਫਿਰ ਫਾਇਦਾ ਕੋਈ ਨਹੀਂ ਹੋਣਾ।
ਕਣਕ ਤੇ ਠੀਕ ਆ ਮਹਾਰਾਜ ਦੀ ਕਿਰਪਾ ਨਾਲ। ਚਲੋ ਇਹ ਵੀ ਮਾਲਕ ਦੀ ਚੰਗੀ ਕਿਰਪਾ ਹੋਈ ਉਹ ਵੀ ਜਿਹੜਾ ਆਪਣੇ ਨਾ ਰਲ ਗਿਆ ਵਾ ਪੈਲੀ ਦੇ ਨਾਲ ਹੀ, ਤੇ ਕਿੱਲਾ ਪੈਲੀ ਵੱਧ ਗਈ ਆ, ਬੜੀ ਕਿਰਪਾ ਹੋਈ ਆ ਮਾਲਕ ਦੀ। ਚੱਲ ਰਲ ਗਈ ਆ ਕਿੱਲਾ ਪੈਲੀ ਨਾਲ, ਨਿਆਣੇ ਹੀ ਸੁੱਖ ਲੈਣਗੇ ਆਪਣੇ। ਚੱਲ ਨਿਆਣੇ ਤੇ ਇੰਨਾ ਕੁ ਤੇ ਕਹਿਣਗੇ ਵੀ ਪਿਓ ਨੇ ਇੱਕ ਕਿੱਲਾ ਪੈਲੀ ਲੈਤੀ ਆ। ਉਹ ਡਿਆ ਪੈਲੀ ਦੁਆਲੇ ਫਿਰਨ, ਆ ਲੈਣ ਦੇ ਇਹਨੂੰ ਦੱਸਣਾ ਵਾ ਵੀ ਜਿਹੜੇ ਤੂੰ ਪੈਲੀ ਠੇਕੇ ਤੇ ਲੱਭਣ ਡਿਆ ਸੀ, ਉਹ ਤੇ ਪੈਲੀ ਰਲ ਗਈ ਆਪਣੀ ਪੈਲੀ ਨਾਲ। ਕੀ ਪਤਾ ਇਹਨੂੰ ਆਈ ਜਾਏ, ਇਹਨੂੰ ਦੱਸ ਹੀ ਦਿੰਨਾ ਅੱਜ, ਇਹਨੂੰ ਵੀ ਪਤਾ ਲੱਗ ਜੂ।
ਚੱਲ ਹਾਂ ਖਲੋਤਾ ਈ ਉਹ, ਪੁੱਛ ਹੀ ਲੈਣਾ ਇਹਨੂੰ ਭਲਾ ਵੀ ਠੇਕਾ ਕਿੰਨਾ ਦਿੰਦੇ ਰਹੇ ਉਹਨੂੰ। ਉਹ ਬੱਲੇ ਸ਼ਾਹ, ਕੀ ਹਾਲ ਚਾਲ ਆ?
ਵਧੀਆ ਵਧੀਆ, ਠੀਕ ਆ ਲਵਲੀ, ਹੋਰ ਸੁਣਾ ਤੂੰ?
ਠੀਕ ਠਾਕ? ਇੱਥੇ ਖਲੋਤਾ ਵਾਂ।
ਬਸ ਕਣਕ ਵੱਲ ਝਾਤੀ ਮਾਰਨ ਆਇਆ ਸੀ, ਮੈਂ ਕਿਹਾ ਵੀ ਠੀਕ ਆ, ਸਪਰੇਅ ਸਪਰੂ ਕਰਾ ਦਈਏ ਜਾਂ ਕਿੱਦਾਂ ਅਜੇ।
ਓਏ ਆਹੋ, ਅਜੇ ਤੇਲਾ ਤੁਲਾ ਤੇ ਹੈ ਹੀ ਆ ਮਾੜਾ ਮੋਟਾ।
ਆਹੋ।
ਉਹਦਾ ਮੀਂਹ ਮਾ ਪੈਣ ਡਿਆ, ਉਹ ਰਹਿਣ ਦੇ ਅਜੇ। ਹੈਂ?
ਨਹੀਂ ਆਹੋ, ਅਜੇ ਡਿਆ ਸੀ ਕਹਿਣਾ ਡੈਡੀ ਵੀ ਕਰਾ ਲਾ, ਤੇ ਮੈਂ ਕਿਹਾ ਚੱਲ ਵੇਖ ਲੈਨੇ ਆ।
ਅੱਛਾ, ਉਹ ਚੱਲ ਕੋਈ ਗੱਲ ਨਹੀਂ। ਉਹ ਸੱਚ ਤੂੰ ਟੱਕਰ ਗਿਆ ਯਾਰ ਮੈਨੂੰ ਇੱਥੇ, ਮੈਂ ਤੈਨੂੰ ਫੋਨ ਵੀ ਕਰਨਾ ਸੀ। ਭਲਾ ਠੇਕਾ ਕਿੰਨਾ ਦਿੰਦੇ ਰਹੇ ਦਲਜਿੰਦਰ ਹੋਣਾ ਤੁਸੀਂ?
ਅੱਛਾ ਅੱਛਾ। ਠੇਕਾ ਠੂਕਾ ਤੂੰ ਦੇ ਕੇ ਕੀ ਕਰਨਾ ਵਾ, ਪੈਲੀ ਦੇ ਪੈਲੀ ਦੇ ਲੈ ਲਈ ਆ ਆਪਾਂ।
ਕਿਉਂ? ਪੈਲੀ ਲੈ ਲਈ ਆ? ਉਹ ਕਿੱਦਾਂ ਲੈ ਲਈ ਤੁਸੀਂ ਪੈਲੀ?
ਪੈਲੀ ਯਾਰ ਉਹਨਾਂ ਆਪ ਦਿੱਤੀ ਸਾਨੂੰ ਤੇ ਲਈ ਆ, ਆਪ ਉਹ ਘਰ ਗੇੜੇ ਮਾਰਦੀ ਰਹੀ ਆ ਦਲਜਿੰਦਰ, ਤੇ ਫੇਰ ਹੀ ਲਈ ਆ।
ਪੈਲੀ ਵੇਚ ਦਿੱਤੀ ਉਹਨਾਂ ਨੇ?
ਵੇਚਤੀ ਆ ਉਹਨਾਂ ਨੇ।
ਤੇ ਯਾਰ ਤੂੰ ਮੇਰੇ ਨਾਲ ਗੱਲ ਤੇ ਕਰਦਾ।
ਗੱਲ ਮੈਂ ਤੇਰੇ ਨਾਲ ਕੀ ਕਰਨੀ ਸੀ, ਉਹਨਾਂ ਉਹ ਤੇ ਮੈਨੂੰ ਕਹਿੰਦੇ ਰਹੇ ਆ ਵੀ ਆਪਾਂ ਲਵਲੀ ਨਾਲ ਕੀਤੀ ਆ ਗੱਲ।
ਉਹ ਤੂੰ ਤਾਂ ਮੈਨੂੰ ਉਦਣ ਉੱਥੇ ਟੱਕਰਿਆ ਸੀ ਤੇ ਉਦਣ ਹੀ ਤੂੰ ਦੱਸ ਦਿੰਦਾ ਮੈਨੂੰ।
ਉਦਣ ਮੈਂ ਕੀ ਦੱਸਣਾ ਏ, ਫਿਰ ਇਹ ਕੰਮ ਇਦਾਂ ਹੀ ਆ। ਬੋਰਾ ਭਰ ਕੇ ਪੈਸਿਆਂ ਦਾ ਦੇ ਕੇ ਆਏ ਆ ਉਹਨੂੰ, ਤੇ ਨਾ ਤੈਨੂੰ ਕੋਈ ਜਾਣਦਾ ਨਾ ਪੁੱਛਦਾ ਨਾ ਗਿਸ ਗਿਆ, ਤੂੰ ਐਵੇਂ ਪ੍ਰਧਾਨਗੀਆਂ ਘੋਟਦਾ ਰਹਿਣਾ।
ਉਹ ਯਾਰ ਅਸੀਂ ਤੇ ਮੰਮੀ ਨਾਲ ਗੱਲ ਕੀਤੀ ਆ ਤੇ ਉਹ ਕਹਿਣ ਡਈ ਵੀ ਕੋਈ ਗੱਲ ਨਹੀਂ, ਤੁਸੀਂ ਠੇਕੇ ਤੇ ਲੈ ਲਿਓ।
ਪਰ ਮੈਂ ਇਹ ਪਹਿਲੀ ਲੱਲੀ ਆ ਭਾ, ਸਿੱਧੀ ਜਿਹੜੀ ਗੱਲ ਈ। ਅਗਲੇ ਘਰ
ਤੇ ਫਿਰ ਹਿੰਦਿਆ ਕਰਤੀ ਨਾ ਸ਼ਰੀਕਾਂ ਵਾਲੀ ਗੱਲ ਤੁਸੀਂ।
ਸ਼ਰੀਕਾਂ ਵਾਲੀ ਯਾਰ ਗੱਲ ਇਹ ਚ ਕਾਹਦੀ ਆ, ਜਦੋਂ ਅਗਲੇ ਘਰ ਆਉਣ ਡੇ ਆਣ ਕੇ ਸਾਨੂੰ ਕਹਿਣ ਡਿਆ ਵੀ ਲੈ ਲਓ ਲੈ ਲਓ, ਤੇ ਫੇਰ ਆਪਾਂ ਗਾੜੀ ਉਹੀ ਕਹਿੰਦੇ।
ਤੇ ਤੂੰ ਮੇਰੇ ਨਾਲ ਗੱਲ ਤੇ ਕਰਦਾ ਯਾਰ, ਏਦਾਂ ਫਿਰ ਧੜੇਬਾਜ਼ੀਆਂ ਹੋ ਗਈਆਂ ਨਾ ਫਿਰ। ਤੂੰ ਵੀ ਇਹੋ ਰਾਹ ਲੰਘਣਾ ਤੇ ਅਸੀਂ ਵੀ ਇਹੋ ਰਾਹ ਲੰਘਣਾ।
ਯਾਰ ਲੰਘਣਾ ਤੇ ਇਹੀ ਰਾਹ ਵਾ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਸ਼ਰੀਕਾਂ ਵਾਲੀਆਂ? ਇਹ ਤੇਰੇ ਕੋਈ ਗੱਲਾਂ ਕਰਨ ਵਾਲੀਆਂ ਵਾ? ਅਗਲਿਆਂ ਨੇ ਦਿੱਤੀ ਆ ਤੇ ਪੈਲੀ ਮੈਂ ਲਈ ਆ। ਰਾਹ ਇਹੀ ਲੱਗਦਾ ਪੈਲੀ ਨੂੰ, ਇੱਥੋਂ ਦੀ ਮੈਂ ਲੰਘਣਾ ਹੀ ਹਾਂ। ਜੋ ਤੇਰੇ ਕੋਲ ਹੋਊਗਾ ਤੂੰ ਕਰ ਲਈ, ਪੈਲੀ ਉਹਨਾਂ ਮੈਨੂੰ ਦੇਤੀ ਆ ਤੇ ਮੈਂ ਮੈਂ ਹੀ ਰੱਖਣੀ ਹੁਣ।
ਚੱਲ ਸ਼ਰੀਕਾ ਤੇ ਹੁਣ ਬਣ ਗਿਆ ਵਾ ਨਾ, ਚਾਚੇ ਤਾਇਆਂ ਦੇ ਮੁੰਡੇ ਤੇ ਨਹੀਂ ਨਾ ਰਹੇ ਹੁਣ।
ਸਰੀਕੇ ਵਾਲੀ ਯਾਰ ਘੜੀ ਮੁੜੀ ਤੋਂ ਗੱਲ ਕਰਨਾ ਐਵੇਂ ਕਪੱਤ ਵਧੂਗਾ, ਇਹ ਕੋਈ ਗੱਲ ਕਰਨ ਵਾਲੀ ਆ? ਅਗਲੇ ਮੈਨੂੰ ਘਰ ਦੇਣ ਆਏ ਆ, ਆਪਣੀ ਮੰਮੀ ਨੂੰ ਪੁੱਛ ਜਾ ਕੇ, ਭੈਣ ਨੂੰ ਪੁੱਛ, ਮੇਰੇ ਨਾਲ ਕਾਹਦੀ ਗੱਲ ਆ ਤੇਰੀ?
ਉਹ ਚੱਲ ਚੰਗਾ ਭਰਾ।
ਆਏ ਮੂੰਹ ਲਮਕਾਉਂਦਾ ਹੁਣ ਚਲ ਗਿਆ ਨਾ। ਇਹਨੂੰ ਚਾਰ ਸੁਣਾਉਂਦਾ ਨਾ, ਇਹਨੇ ਭੂਏ ਚੜਨਾ ਸੀ, ਤਾਂ ਹੀ ਮੈਂ ਵੀ ਇਹਨੂੰ ਚਾਰ ਸੁਣਾਈਆਂ ਨਾ। ਇਹਨੂੰ ਘਰੇ ਕੋਈ ਪੁੱਛਦਾ ਨਾ ਗਿੱਛਦਾ, ਆਣ ਕੇ ਤੇ ਇੱਥੇ ਰੌਲਾ ਪਾਉਣ ਡਿਆ ਪਿਆ ਈ, ਪੈਲੀ ਲੱਭਣ ਡਿਆ ਈ। ਪੈਲੀ ਜਿੰਨਾ ਲੈਣੀ ਉਹਨਾਂ ਨੇ ਦੱਸਣਾ ਕਿਸੇ ਨੂੰ? ਪੈਲੀ ਠੇਕੇ ਪੁੱਛਦਾ ਫਿਰਦਾ। ਕਿੱਲਾ ਇੱਕ ਤੇਰੇ ਕੋਲ ਪੈਲੀ ਆ ਤੇ ਗੱਲਾਂ ਤੂੰ ਕਾਂਡਿਆਂ ਵੱਡੀਆਂ ਵੱਡੀਆਂ, ਉਹ ਜਿੱਦਾਂ ਬੜੀ ਵੀਹ ਕਿੱਲੇ ਪੈਲੀ ਆ ਤੇਰੇ ਕੋਲ ਤੂੰ ਲੈਣੀ।
ਚੱਲ ਪੈਸਿਆਂ ਦਾ ਕੰਮ ਤੇ ਗਿਆ ਹੋ, ਇਹ ਵੀ ਵਧੀਆ ਕੀਤਾ ਹਿੰਦੇ ਨੇ ਜਿਹੜੇ ਦੇ ਤੇ ਆ। ਇਹਨਾਂ ਨੂੰ ਸਾਂਭ ਕੇ ਨਾ ਵੇਖਾਂ ਭਲਾ ਵੀ ਗੁਰਪ੍ਰੀਤ ਕਿੱਥੇ ਆ। ਉਹਨੂੰ ਵਿਚਾਰੇ ਨੂੰ ਵੀ ਰੋਟੀ ਪਾਣੀ ਦੇਵਾਂ। ਅੱਗੇ ਤੇ ਚੱਲ ਉਹ ਦੇ ਦਿੰਦੀ ਸੀ ਤੇ ਹੁਣ ਉਹਨੂੰ ਕਿੱਥੋਂ ਦਿੱਤਾ ਹੋਣਾ ਵਾ। ਉਹਨੂੰ ਰੋਟੀ ਦੇ ਕੇ ਨਾ ਤੇ ਸ਼ਹਿਰ ਮੈਂ ਬਾਅਦ ਚ ਜਾਂਦੀ ਆਂ। ਉਹਨੂੰ ਵੇਹਨੀ ਆ ਪਹਿਲਾਂ। ਲੈ ਗੁਰਪ੍ਰੀਤ, ਮੈਂ ਤੈਨੂੰ ਸਾਰੇ ਲੱਭਦੀ ਆਈ ਆ ਤੇ ਮੈਂ ਪਹਿਲਾਂ ਇੱਥੇ ਵੇਖ ਕੇ ਗਈ ਸੀ ਤੇ ਇੱਥੇ ਤੇ ਤੂੰ ਹੈ ਨਹੀਂ, ਹੁਣ ਕਿੱਥੋਂ ਆਇਆ ਤੂੰ?
ਮੰਮਾ, ਮੈਂ ਆਹ ਵਾਲੇ ਦਰਵਾਜ਼ੇ ਤੋਂ ਆ ਗਿਆ ਸੀ।
ਗੁਰਪ੍ਰੀਤ, ਮੈਂ ਤੈਨੂੰ ਇੱਕੋ ਗੱਲ ਸਮਝਾਵਾਂ, ਤੂੰ ਹੁਣ ਇਸ ਦਰਵਾਜ਼ੇ ਥਾਣੀ ਨਹੀਂ ਆਉਣਾ।
ਕਿਉਂ?
ਇਹਨੂੰ ਮੈਂ ਪੱਕਾ ਬੰਦ ਕਰ ਦੇਣਾ ਵਾ, ਠੀਕ ਆ ਨਾ? ਹੁਣ ਆਪਣਾ ਇਧਰੋਂ ਦੀ ਆ, ਇਧਰੋਂ ਦੀ ਅਸੀਂ ਆਉਣਾ ਤੇ ਇਧਰੋਂ ਦੀ ਜਾਣਾ ਵਾ।
ਕਿਉਂ ਆ ਦਰਵਾਜ਼ੇ ਤੋਂ ਕਿਉਂ ਨਹੀਂ ਆਉਣਾ?
ਪੁੱਤ, ਹੁਣ ਅਸੀਂ ਨਾ ਦਾਦੇ ਦਾਦੀ ਤੋਂ ਅਲੱਗ ਹੋ ਗਏ ਆ। ਉਹਨਾਂ ਸਾਨੂੰ ਆ ਦਿੱਤਾ ਵਾ ਕਮਰਾ, ਠੀਕ ਆ ਨਾ?
ਐਵੇਂ ਲੱਗ ਹੋ ਗਏ ਆ?
ਹੁਣ ਅਸੀਂ ਇਸੇ ਕਮਰੇ 'ਚ ਹੀ ਰਹਿਣਾ ਵਾ ਤੇ ਤੂੰ ਉਧਰ ਨਹੀਂ ਜਾਣਾ ਹੈਗਾ।
ਮੰਮਾ, ਆਪਾਂ ਅਲੱਗ ਕਿਉਂ ਹੋ ਗਏ ਆ?
ਪੁੱਤ, ਤੈਨੂੰ ਚੰਗਾ ਭਲਾ ਪਤਾ ਵਾ, ਉਹ ਚੌਵੀ ਘੰਟੇ ਤੇ ਸਾਡੇ ਨਾਲ ਲੜਦੇ ਰਹਿੰਦੇ ਸੀਗੇ ਤੇ ਤਾਂ ਕਰਕੇ ਫਿਰ ਮੈਂ ਪਾਪਾ ਤੇਰੇ ਨੂੰ ਕਿਹਾ ਸੀਗਾ ਤੇ ਫਿਰ ਉਹਨਾਂ ਕਿਹਾ ਸੀਗਾ ਵੀ ਇਹਨਾਂ ਨੂੰ ਅਲੱਗ ਕਰ ਦੋ।
ਜਦੋਂ ਮੈਂ ਬਾਹਰ ਜਾ ਕੇ ਲੜਦਾ ਵਾਂ, ਤੁਸੀਂ ਮੈਨੂੰ ਇੱਕ ਗੱਲ ਸਮਝਾਉਂਦੇ ਹੋ ਨਾ ਵੀ ਅਗਲਾ ਲੜਦਾ ਰਵੇ, ਜੇ ਆਪ ਨਾ ਲੜੀਏ ਫਿਰ ਅਗਲਾ ਵੀ ਨਹੀਂ ਲੜਦਾ, ਫਿਰ ਤੂੰ ਜੇ ਉਹ ਲੜਦੇ ਤੁਸੀਂ ਨਾ ਲੜਿਆ ਕਰੋ ਫਿਰ ਅੱਗੇ।
ਪੁੱਤ, ਮੈਂ ਤੇ ਬਥੇਰਾ ਤੈਨੂੰ ਪਤਾ ਚੁੱਪ ਰਹਿ ਰਹਿ ਕੇ ਵੇਖ ਲਿਆ ਵਾ, ਪਰ ਦਾਦੀ ਤੇਰੇ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਆ।
ਤੇ ਤੁਸੀਂ ਚੁੱਪ ਹੀ ਰਿਹਾ ਕਰੋ ਐਵੇਂ ਅੱਡ ਹੋਏ।
ਮੈਂ ਚੁੱਪ ਰਹਿ ਰਹਿ ਕੇ ਵੇਖ ਲਿਆ ਸੀ ਗੁਰਪ੍ਰੀਤ। ਚੱਲ ਹੁਣ ਇਹ ਆ ਵੀ ਹੁਣ ਆਪਾਂ ਲੜਾਂਗੇ ਤੇ ਨਾ ਲੜਾਈ ਖਤਮ ਹੋ ਗਈ ਹੈ ਨਾ।
ਦਾਦੀ ਦੇ ਨਾਲੇ ਅੱਡ ਹੋਏ ਹੋ ਤੇ ਦਾਦੂ ਨੂੰ ਤੁਹਾਨੂੰ ਕੀ ਕਹਿੰਦੇ ਸੀ?
ਦਾਦੂ ਨੇ ਦਾਦੀ ਨਾਲ ਦਾ ਹੀ ਬਣਨਾ ਸੀ, ਸਾਡੇ ਨਾਲ ਦਾ ਥੋੜੀ ਬਣ ਜਾਣਾ ਸੀ।
ਕਿਉਂ?
ਮੈਂ ਤੈਨੂੰ ਇੱਕੋ ਗੱਲ ਸਮਝਾਵਾਂ, ਤੂੰ ਜ਼ਿਆਦੀਆਂ ਗੱਲਾਂ ਨਾ ਕਰ, ਜਿੱਦਾਂ ਮੈਂ ਕਹਿਣ ਡਈ ਨਾ ਉਦਾਂ ਹੀ ਕਰ। ਤੇ ਹੁਣ ਨਾ ਸਾਡਾ ਦਾਦੇ ਦਾਦੀ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਤੂੰ ਉਹਨਾਂ ਨੂੰ ਕੋਣਾ ਬੁਲਾਉਣਾ ਨਹੀਂ ਹੈਗਾ।
ਠੀਕ ਆ।
ਠੀਕ ਆ ਨਾ?
ਮੰਮਾ, ਮੈਂ ਨੀ ਮੈਂ ਦਾਦੀ ਤੇ ਦਾਦੂ ਨੂੰ ਬੁਲਾਇਆ ਕਰਨਾ। ਦਾਦੀ ਜਿਹੜੇ ਉਹ ਮੈਨੂੰ ਰੋਟੀ ਰਾਟੀ ਦਿੰਦੇ ਸੀ ਜਦੋਂ ਤੁਸੀਂ ਘਰੇ ਨਹੀਂ ਹੁੰਦੇ, ਤੇ ਜੇ ਤੁਸੀਂ ਕਿਤੇ ਚੱਲ ਜਾਣਾ ਹੁਣ ਤੇ ਦਾਦੀ ਨੇ ਮੈਨੂੰ ਰੋਟੀ ਨਹੀਂ ਦੇਣੀ, ਮੈਂ ਤੇ ਭੁੱਖਾ ਹੀ ਮਰ ਜਾਊਂਗਾ।
ਕਿੱਦਾਂ ਭੁੱਖਾ ਮਰ ਜਾਏਗਾ? ਮੈਂ ਮਰਨ ਦਿੰਨੀ ਆ ਦੱਸ?
ਐਵੇਂ ਤੇ ਤਾਂ ਹੀ ਫਿਰ ਦੌੜੇ ਫਿਰਦੇ ਰਹਿੰਦੇ, ਮੈਨੂੰ ਨਾਲ ਹੀ ਲੈ ਕੇ ਜਾਂਦੇ ਕਿਤੇ ਵੀ।
ਅੱਗੇ ਮੈਂ ਛੱਡ ਜਾਂਦੀ ਸੀ ਨਾ, ਹੁਣ ਮੈਂ ਤੈਨੂੰ ਨਾਲ ਹੀ ਲੈ ਕੇ ਜਾਇਆ ਕਰਨਾ, ਹੁਣ ਨਹੀਂ ਮੈਂ ਛੱਡ ਕੇ ਜਾਇਆ ਕਰਨਾ।
ਮੁੜ ਕੇ ਫਿਰ ਤੁਸੀਂ ਬਹਾਨੇ ਲਾਉਂਦੇ ਆ, ਤੂੰ ਸਕੂਲੇ ਗਿਆ ਸੀ, ਤੂੰ ਸਕੂਲੇ ਗਿਆ ਸੀ।
ਨਹੀਂ ਮੈਂ ਬਹਾਨੇ ਲਾਉਂਦੀ, ਠੀਕ ਆ ਨਾ? ਤੇ ਜਿੱਦਾਂ ਮੈਂ ਕਹਿਣ ਡਈ ਆ ਨਾ, ਚੁੱਪ ਕਰਕੇ ਉਦਾਂ ਹੀ ਮੰਨ ਜਾ। ਜੇ ਮੇਰੀ ਗੱਲ ਮੰਨੇਗਾ ਨਾ ਤੇ ਤੈਨੂੰ ਮੈਂ ਜੋ ਤੂੰ ਕਹੇਗਾ ਨਾ, ਮੈਂ ਤੈਨੂੰ ਉਹੀ ਹੀ ਲੈ ਕੇ ਦਿਆ ਕਰੂੰਗੀ, ਠੀਕ ਆ ਨਾ? ਚੀਜ਼ੀਆਂ ਵੀ ਲੈ ਕੇ ਦਿਆ ਕਰੂੰਗੀ ਤੇ ਸਾਰੇ ਹੀ ਵੇਖੀ ਅਸੀਂ ਨਾ ਆਪਣਾ ਵੱਖਰਾ ਘਰ ਬਣਾ ਲੈਣਾ ਵਾ ਸੋਹਣਾ ਜਿਹਾ, ਇਹਨਾਂ ਨਾਲੋਂ ਤੇ ਕਿਤੇ ਵਧੀਆ ਬਣਾਉਣਾ ਅਸੀਂ ਆਪਣੇ ਪੁੱਤ ਦਾ ਘਰ, ਵੇਖੀ ਕਿੱਡਾ ਸੋਹਣਾ ਬਣਾ ਕੇ ਦੇਣਾ ਹੁਣ।
ਫਿਰ ਇੱਕ ਖਰਗੋਸ਼ ਹੋਰ ਲਿਆ ਕੇ ਦੋਗੇ?
ਉਹ ਲਿਆ ਦਾਂਗੇ ਖਰਗੋਸ਼ ਵੀ ਤੈਨੂੰ।
ਠੀਕ ਆ।
ਆਹੋ, ਤੇ ਤੂੰ ਹੁਣ ਉਹ ਜੇ ਤੈਨੂੰ ਬੁਲਾਉਣਗੇ ਵੀ ਨਾ ਦਾਦੂ ਜਾਂ ਦਾਦੀ, ਤੇ ਤੂੰ ਬੋਲਣਾ ਨਹੀਂ ਹੈਗਾ, ਤੂੰ ਸਿੱਧਾ ਉਹਨਾਂ ਨੂੰ ਕਹਿਣਾ ਵਾ ਕਿ ਤੁਸੀਂ ਮੇਰੇ ਕੁਛ ਨਹੀਂ ਲੱਗਦੇ ਹੈਗੇ, ਠੀਕ ਆ?
ਠੀਕ ਆ। ਹੂੰ।
ਤੂੰ ਹੁਣ ਬਿਲਕੁਲ ਨਹੀਂ ਉਹਨਾਂ ਨੂੰ ਕੋਣਾ ਬੁਲਾਉਣਾ, ਸਿਰਫ ਆਪਣੇ ਕਮਰੇ ਦੇ ਵਿੱਚ ਹੀ ਰਹਿਣਾ ਤੇ ਇਸ ਦਰਵਾਜ਼ੇ ਥਾਣੀ ਉਹਨਾਂ ਦੇ ਉੱਧਰ ਨਹੀਂ ਜਾਣਾ ਹੈਗਾ, ਠੀਕ ਆ ਨਾ?
ਡਨ।
ਆਹੋ, ਹੁਣ ਇਹੀ ਸਾਡਾ ਕਮਰਾ ਵਾ ਤੇ ਆ ਬਾਹਰ ਵਾਲੀ ਸਾਡੀ ਰਸੋਈ ਆ, ਠੀਕ ਆ?
ਠੀਕ ਆ।
ਜੋ ਮੰਗਣਾ ਮੇਰੇ ਕੋਲੋਂ ਹੀ ਮੰਗਣਾ।
ਠੀਕ।
ਚੱਲ ਕੀ ਖਾਣਾ ਹੁਣ ਦੱਸ, ਲਿਆ ਮੈਂ ਲਿਆ ਕੇ ਦਵਾਂ। ਮੇਰੀ ਗੱਲ ਸੁਣ, ਮੈਂ ਨਾ ਮਾੜਾ ਜਿਹਾ ਸ਼ਹਿਰ ਜਾਣਾ ਵਾ, ਤੇ ਜੇ ਤੂੰ ਨਹੀਂ ਨਾ ਕੁਛ ਖਾਣਾ ਤੇ ਤੂੰ ਮੈਨੂੰ ਦੱਸ ਦੇ ਤੇ ਮੈਂ ਸ਼ਹਿਰੋਂ ਕੋ ਨਾ ਕੋ ਤੇਰੇ ਲਈ ਲੈ ਆਉਂਗੀ।
ਮੈਂ ਨਹੀਂ ਕੁਝ। ਟਿੱਕੀਆਂ ਲਿਆਇਓ।
ਕੋਈ ਨਹੀਂ, ਮੈਂ ਟਿੱਕੀਆਂ ਲਿਆ ਦੂੰਗੀ, ਮੈਂ ਸਾਰਾ ਕੁਛ ਹੀ ਲਿਆ ਦੂੰਗੀ।
ਮੋਮੋਸ ਵੀ।
ਤੂੰ ਬਸ ਇਹ ਆ ਵੀ ਜਾਣਾ ਨਹੀਂ ਕਿਤੇ ਤੇ ਬਾਹਰ ਕਿਸੇ ਨਾਲ ਲੜ ਕੇ ਨਹੀਂ ਆਉਣਾ।
ਠੀਕ ਆ, ਮੈਂ ਗੁਰਲਾਲ ਘਰੇ ਚਲ ਜਾ।
ਕੋਈ ਨਹੀਂ, ਚੱਲ ਜੀ ਤੂੰ ਉਹਨਾਂ ਘਰ, ਹੋਰ ਨਹੀਂ ਕਿਤੇ ਵੀ ਜਾਣਾ।
ਠੀਕ।
ਚੱਲ ਠੀਕ ਆ ਫਿਰ ਹਨਾ, ਮੈਂ ਜਾਨੀ ਆ ਫਿਰ ਤੇ ਫਿਰ ਮੈਂ ਸ਼ਹਿਰੋਂ ਹੋ ਕੇ ਤੇ ਆ ਕੇ ਤੈਨੂੰ ਦੇ ਦੂੰਗੀ ਜੋ ਤੂੰ ਖਾਣਾ।
ਠੀਕ ਆ। ਠੀਕ। ਠੀਕ ਆ। ਲੱਲੋ ਕਹਿੰਦੇ ਸੀ ਮੈਂ ਛੱਡ ਕੇ ਨਹੀਂ ਜਾਊਂਗੀ, ਛੱਡ ਕੇ ਤੇ ਹੁਣੇ ਚੱਲ ਚੱਲੀ ਆ, ਮੁੜ ਕੇ ਇਹਦਾ ਕੀ ਪਤਾ। ਦਾਦੀ ਦਾਦੇ ਤੋਂ ਅਲੱਗ ਹੋ ਜਾ, ਮੈਂ ਤੇ ਬੁਲਾਉਣਾ ਵਾ ਚੁੱਪ ਚਪੀਤੇ।
ਚੱਲ ਕੰਮ ਬਾਕੀ ਦਾ ਤੇ ਹੋਇਆ ਹੀ ਆ, ਆਹ ਦੋ ਕੁ ਭਾਂਡੇ ਆ, ਇਹਨਾਂ ਨੂੰ ਮੈਂ ਮਾਂਜ ਜਾਨੀ ਆ ਤੇ ਪਹਿਲਾਂ ਮੈਂ ਨਾ ਸ਼ਹਿਰ ਦਾ ਕੰਮ ਕਰ ਆਵਾਂ। ਚੰਗਾ ਹੋ ਗਿਆ ਗੁਰਪ੍ਰੀਤ ਨੇ ਵੀ ਕਹਿ ਤਾ ਵੀ ਮੈਂ ਕੁਛ ਨਹੀਂ ਖਾਣਾ ਹੈਗਾ, ਉਹਦੇ ਲਈ ਤੇ ਮੈਂ ਸ਼ਹਿਰੋਂ ਹੀ ਲੈ ਆਉਣਾ। ਤੇ ਆਪਣੀ ਵੇਖੀ ਜਾਊਗੀ ਮੁੜ ਕੇ ਆ ਕੇ, ਜੇ ਰੋਟੀ ਪੱਕੂਗੀ ਠੀਕ ਆ, ਨਾ ਪੱਕੂਗੀ ਤੇ ਕੋਈ ਗੱਲ ਨਹੀਂ। ਪਹਿਲਾਂ ਸ਼ਹਿਰ ਵਾਲਾ ਕੰਮ ਨਿਬੇੜ ਕੇ ਆਵਾਂ, ਉਹ ਜ਼ਰੂਰੀ ਆ।
ਚੱਲ ਧਾਰ ਨਿਕਲ ਗਈ ਆ, ਦੁੱਧ ਸਾਂਭ ਹੀ ਲਵਾਂ ਮੈਂ।
ਚੱਲ ਭਾਂਡੇ ਤੇ ਮਾਂਜੇ ਗਏ ਆ, ਧਾਰ ਕੱਢ ਕੇ ਲੈ ਗਈ ਅੰਦਰ। ਪਹਿਲਾਂ ਮੈਂ ਨਾ ਇਹਦੇ ਕੋਲ ਅੱਧਾ ਦੁੱਧ ਲੈ ਹੀ ਆਵਾਂ, ਹੋਰ ਨਾ ਹੋਵੇ ਆਪਣਾ ਕੱਢ ਕੇ ਤੇ ਮੁੜ ਕੇ ਵਿੱਚ ਪਾਣੀ ਸੁੱਟ ਦੇ। ਪਹਿਲਾਂ ਦੁੱਧ ਵਾਲਾ ਕੰਮ ਕਰਾਂ।
ਹਾਏ ਹਾਏ ਰੱਬਾ, ਆ ਰੱਖ ਕੇ ਗਈ ਹਾਂ ਵੀ ਆਉਂਦਿਆਂ ਨੂੰ ਉਬਾਲਾ ਆ ਜਾਊਗਾ, ਆ ਸਾਰਾ ਉੱਬਲ ਗਈ, ਆ ਹੋਰ ਹੀ ਖਲਾਰਾ ਪੈ ਗਿਆ ਈ ਹੁਣ।
ਦੱਸ, ਮੈਂ ਬਾਅਦ ਵਿੱਚ ਹੀ ਸਾਫ਼ ਕਰ ਲੈਂਦੀ।
ਮੰਮੀ।
ਹਾਂ ਦੱਸ।
ਦੁੱਧ ਮੈਨੂੰ ਦੇ ਦਿਓ।
ਦੁੱਧ ਕਾਹਦਾ ਲੱਭਣ ਡਈ ਮੇਰੇ ਕੋਲ?
ਤੇ ਦੁੱਧ ਦੱਸ ਇੱਥੋਂ ਹੀ ਲੈਣਾ, ਕਿੱਥੋਂ ਲੈਣਾ ਵਾ ਮੈਂ?
ਇੱਥੋਂ ਕਿੱਦਾਂ ਲੈਣਾ ਵਾ? ਨਾ ਕਦੀ ਤੂੰ ਧਾਰ ਕੱਢੀ, ਨਾ ਕਦੇ ਟੋਕਰੀ ਪੱਠਿਆਂ ਦੀ ਸੁੱਟੀ, ਗੜਵੀ ਲੈ ਕੇ ਦੁੱਧ ਲੈਣ ਆ ਗਈ ਆ ਤੂੰ। ਇਹ ਕੰਮ ਨਹੀਂ ਗਾ ਚੱਲਣੇ।
ਦੱਸ ਮੰਮੀ, ਡੰਗਰ ਤੇ ਸਾਂਝੇ ਘਰ ਦੇਈਏ ਨਾ, ਤੇ ਮੈਂ ਹੁਣ ਤੁਹਾਡੇ ਕੋਲ ਦੁੱਧ ਲੈਣਾ, ਹੁਣ ਮੈਂ ਘਰ ਘਰ ਦੁੱਧ ਲੈਣ ਜਾਵਾਂ ਦੱਸ?
ਨਹੀਂ, ਡੰਗਰ ਤਾਂ ਸਾਂਝੇ ਕਰਦੇ ਆ ਤੇ ਅਸੀਂ ਦੋਵੇਂ ਜੀ ਨੌਕਰ ਲੱਗੇ ਆ ਵੀ ਗੋਹਾ ਸੁੱਟ ਕੇ ਤੇ ਦੁੱਧ ਤੈਨੂੰ ਮੁਫਤ ਮੱਲੇ ਹੀ ਦਈਏ। ਮੇਰੀ ਸੁਣ ਲੈ ਗੱਲ, ਜਾਂ ਪੱਠੇ ਪਾਇਆ ਕਰ ਤੇ ਗੋਹਾ ਚੁੱਕਿਆ ਕਰ, ਤੇ ਜਾਂ ਫਿਰ ਮੁੱਲ ਮਿਲਣਾ ਹੀ ਦੁੱਧ, ਏਦਾਂ ਨਹੀਂ ਮਿਲਣਾ।
ਉਹ ਚੱਲ ਬਾਬਾ, ਮੁੱਲ ਹੀ ਦੇ ਦਿਆ ਕਰੋ, ਇੱਕ ਦੋ ਦਿਨ ਤੇ ਦਓ ਹੁਣ, ਮੇਰਾ ਕਰਕੇ ਨਹੀਂ ਦੇਣਾ ਤੇ ਆਪਣੇ ਪੋਤੇ ਦਾ ਕਰਕੇ ਹੀ ਦੇ ਦਿਓ, ਮੁੜ ਕੇ ਦੇ ਦਿਆ ਕਰਿਓ ਮੁੱਲ ਹੀ, ਮੈਂ ਮੁੱਲ ਹੀ ਲੈ ਲਿਆ ਕਰੂੰਗੀ।
ਅੱਜ ਤੋਂ ਹੀ ਮੈਂ ਮੁੱਲ ਦੇਣਾ ਹੀ, ਸਿੱਧੀ ਜਿਹੜੀ ਗੱਲ ਵਾ। ਜਾਂ ਧਾਰ ਕੱਢਿਆ ਕਰ। ਤੂੰ ਸਾਡੀਆਂ ਚਾਰ ਟਿੱਕੀਆਂ ਨਹੀਂ ਪਕਾ ਸਕੀ ਤੇ ਮੈਂ ਧਾਰਾਂ ਕੱਢ ਕੱਢ ਕੇ ਬੁੱਢੇ ਬਾਰੇ ਤੇ ਦੁੱਧ ਤੁਹਾਨੂੰ ਫੜਾਵਾਂ।
ਚੱਲ ਦਓ ਮੈਨੂੰ, ਵੇਖੂਗੀ ਮੈਂ ਬਾਹਰ ਵਾਲੇ ਨਾਲ ਗੱਲ ਕਰਕੇ ਵੀ ਕੀ ਕਹਿੰਦਾ ਵਾ।
ਤੂੰ ਪਹਿਲਾਂ ਬਾਹਰ ਵਾਲੇ ਨਾਲ ਗੱਲ ਹੀ ਕਰ ਲਾ ਹਾਂ, ਦੁੱਧ ਬਾਅਦ ਚ ਖੜੀ।
ਉਹ ਮੰਮੀ ਉਹ ਹੈ ਨੀਗਾ ਹੁਣ ਇੱਥੇ, ਡਿਊਟੀ ਗਿਆ ਵਾ, ਤੁਸੀਂ ਮੈਨੂੰ ਦੁੱਧ ਤੇ ਦਓ, ਪੈਸਿਆਂ ਦਾ ਤੁਸੀਂ ਗੇਤਾ ਹੀ ਕਲੇਸ਼ ਪਾ ਕੇ ਬਹਿ ਗਏ ਜੇ।
ਦੁੱਧ ਦੋ। ਮੈਂ ਅੱਧਾ ਕੁ ਕਿਲੋ ਪਾ ਦਿੰਨੀ ਆ, ਬਾਕੀ ਉਹਨੂੰ ਵੀ ਵੰਡ ਵੜੇਵਾ ਪਾਉਣਾ ਹੁੰਦਾ ਵਾ।
ਨਹੀਂ, ਅੱਧਾ ਨਹੀਂ, ਤੁਸੀਂ ਮੈਨੂੰ ਗੜਵੀ ਭਰ ਦੋ ਵੀ।
ਗੜਵੀ ਭਰ ਦੋ ਤੈਨੂੰ।
ਦੁੱਧ ਦਿੱਤਾ ਹੀ ਘੁੱਟ, ਉਹ ਵੀ ਸੜੀ ਨੇ ਦਿੱਤਾ ਹੀ ਵੀ ਦੱਸ ਵੀ ਤੂੰ ਚੱਜ ਨਾਲ ਹੀ ਦੇ ਦੇ, ਮੁੰਡੇ ਨੇ ਕੀ ਇਹਦਾ ਪੀਣਾ ਹੀ ਭਲਾ। ਚੱਲ ਕੋਈ ਗੱਲ ਨਹੀਂ, ਹੁਣ ਇਹ ਵੀ ਆ ਵੀ ਇੱਥੇ ਮੈਂ ਰੱਖ ਜੂੰਗੀ ਤੇ ਭਾਵੇਂ ਬਿੱਲੀ ਪੀ ਜੇ, ਵਕਤ ਹੀ ਪਾ ਲਿਆ ਮੈਂ ਤੇ ਅੱਡ ਹੋ ਗਏ। ਚੱਲ ਕੋਈ ਨਹੀਂ, ਇਹਨੂੰ ਇਦਾਂ ਢੱਕ ਕੇ ਨਾ ਉੱਤੇ ਇੱਟ ਦੇ ਜਾਨੀ ਆ। ਫਿਰ ਆ ਕੇ ਹੁਣ ਸੋਚਦੀ ਆ ਵੀ ਕੀ ਕਰਨਾ ਵਾ, ਕਰਨਾ ਹੀ ਪੈਣਾ ਰਸੋਈ ਦਾ ਕੁਛ, ਇਦਾਂ ਤੇ ਨਹੀਂ ਗੀ ਗੱਲ ਬਣਨੀ ਹੈਗੀ, ਇਦਾਂ ਤੇ ਡਰ ਹੀ ਰਹਿੰਦਾ ਵਾ ਬਿੱਲੀ ਬੁੱਲੀ ਦਾ ਹਰ ਇੱਕ ਚੀਜ਼ ਦਾ। ਇੱਕ ਇਹ ਵੀ ਆ ਵੀ ਕੋਲ ਪੈਸੇ ਹੋਣ ਨਾ ਤੇ ਖਰਚਣ ਨੂੰ ਜੀਅ ਨਹੀਂ ਉਹ ਕਰਦਾ। ਅੱਗੇ ਵਾਹਵਾ ਮੈਂ ਇਹਨਾਂ ਕੋਲ ਖਰਚਾ ਕਰਾ ਲੈਂਦੀ ਸੀ, ਗਲਤੀ ਤੇ ਮੈਂ ਕਰਤੀ ਅੱਡ ਹੋਣ ਦੇ ਚਾਅ 'ਚ। ਆਹ ਜਿਹੜੀ ਰਸੋਈ ਸੀ ਨਾ, ਇਹਨੂੰ ਉਦੋਂ ਹੀ ਕੰਧ ਕੁੰਧ ਇਹਨਾਂ ਕੋਲ ਕਢਾ ਕੇ ਨਾ ਦਰਵਾਜ਼ਾ ਲਵਾ ਕੇ ਤੇ ਫੇਰ ਹੀ ਮੈਂ ਅੱਡ ਹੋਣਾ ਸੀਗਾ। ਪਰ ਕੀ ਕਰਾਂ ਹੁਣ, ਛੇਤੀ ਛੇਤੀ ਦੇ ਵਿੱਚ ਨਾ ਗਲਤੀਆਂ ਤੇ ਮੈਂ ਕਰ ਲਈਆਂ ਵਾ। ਚੱਲ ਕੋਈ ਨਹੀਂ, ਅੱਜ ਦਾ ਦਿਨ ਤੇ ਕੱਢ ਹਾਂ ਤੇ ਹੁਣ ਵੇਖਦੀ ਆ ਕੱਲ੍ਹ ਨੂੰ ਮਿਸਤਰੀ ਨੂੰ ਡਾਹ ਕੇ, ਨਹੀਂ ਤੇ ਜਾਲੀ ਜੂਲੀ ਲਵਾ ਛੱਡਾਂਗੇ, ਫਿਰ ਹੋਰ ਕੀ ਕਰਨਾ ਵਾ, ਮੁੜ ਕੇ ਆਪੇ ਆ ਕੇ ਕਰਾਉਂਦੇ ਰਹਿਣਗੇ ਜਿਹੜਾ ਕੰਮ ਕਰਾਉਣਾ ਹੋਊਗਾ।
ਹਾਏ ਹਾਏ, ਰੋਜ਼ ਹੀ ਤਿਆਰ ਹੋ ਕੇ ਚਲ ਜਾਂਦੀ ਆ। ਇਹਦਾ ਕਿਹੜਾ ਦਫ਼ਤਰ ਦਾ ਕੰਮ ਆ ਵੀ ਦਫ਼ਤਰ ਜਾਂਦੀ ਆ? ਪੇਕੇ ਵੀ ਨਹੀਂ ਜਾਂਦੀ ਹੋਣੀ, ਰੋਜ਼ ਪੇਕੇ ਨੇ ਕੀ ਲੈਣ ਜਾਣਾ ਵਾ? ਨਾਲੇ ਜੇ ਰੋਜ਼ ਜਾਂਦੀ ਹੁੰਦੀ ਨਾ, ਲਵਲੀ ਨੇ ਮੈਨੂੰ ਦੱਸ ਹੀ ਦੇਣਾ ਸੀ। ਪਰ ਸਮਝ ਨਹੀਂ ਆਉਂਦੀ, ਕੱਪੜੇ ਪਾਉਂਦੀ ਆ ਤੇ ਤੁਰ ਪੈਂਦੀ ਆ, ਕੱਪੜੇ ਪਾਉਂਦੀ ਆ ਤੇ ਤੁਰ ਪੈਂਦੀ ਆ। ਜਾਂਦੀ ਮੈਨੂੰ ਲੱਗਦਾ ਕਿਸੇ ਮਾਰ ਤੇ ਹੀ ਆ। ਏਦਾਂ ਕਰਦੀ ਆ, ਗੁਰਪ੍ਰੀਤ ਘਰੇ ਹੀ ਆ, ਅੰਦਰ ਹੋਣਾ ਆਪਣੇ, ਉਹਨੂੰ ਪੁੱਛਦੀ ਆ ਭਲਾ ਵੀ ਕਿੱਥੇ ਗਈ ਆ। ਉਹਨੂੰ ਤਾਂ ਦੱਸ ਕੇ ਹੀ ਗਈ ਹੋਣੀ ਆ ਨਾ, ਉਹਦੇ ਵੱਲ ਜਾਂਦੀ ਆ।
ਹਲੇ ਵੀ ਚੰਗਾ ਹੋ ਗਿਆ ਪਰ ਮੰਮਾ ਨੇ ਨਾ ਫੋਨ ਦੇ ਗਈ ਆ ਵੀ, ਨਹੀਂ ਤੇ ਮੈਂ ਤੇ ਇੱਥੇ ਇਕੱਲਾ ਵੇਲਾ ਕੀ ਕਰਦਾ। ਕੌਣ ਆ?
ਵੇ ਗੁਰਪ੍ਰੀਤ, ਬੂਹਾ ਖੋਲ।
ਇਹ ਵੀ ਨਾ ਇੱਕ ਸਿਆਪਾ।
ਦੱਸੋ।
ਮੇਰੀ ਗੱਲ ਸੁਣ, ਤੂੰ ਕੱਲਾ ਅੰਦਰ ਬੈਠਾ ਵਾ?
ਆਹੋ।
ਉੱਥੇ ਮੇਰੇ ਲਾਗੇ ਆ ਜਾਨੋ।
ਮੈਂ ਨਹੀਂ ਹੋਣਾ, ਮੰਮੀ ਨੂੰ ਕਿਹਾ ਵਾ।
ਤੇ ਕਿੱਥੇ ਗਈ ਤੇਰੀ ਮੰਮੀ ਅੱਜ?
ਮੈਨੂੰ ਨਹੀਂ ਪਤਾ ਪੁਤਾ।
ਵੇ ਤੈਨੂੰ ਦੱਸ ਕੇ ਨਹੀਂ ਗਈ?
ਮੈਨੂੰ ਦੱਸ ਕੇ ਗਏ।
ਬੜੀ ਤਿਆਰ ਬਿਆਰ ਹੋ ਕੇ ਗਈ ਆ।
ਪਤਾ ਨਹੀਂ ਮੈਨੂੰ ਕਿੱਥੇ ਚਲ ਗਏ ਤਿਆਰ ਬਿਆਰ ਹੋ ਕੇ।
ਚੱਲ ਆ ਮੇਰਾ ਪੁੱਤ, ਤੈਨੂੰ ਮੈਂ ਪੈਸੇ ਦਿੰਨੀ ਆ, ਕੋਈ ਚੀਜ਼ ਲਿਆ ਕੇ ਖਾ ਲਾ।
ਮੈਂ ਨਹੀਂ ਖਾਣੀ।
ਕਿਉਂ, ਕੀ ਗੱਲ ਹੋਈ ਆ?
ਨਹੀਂ।
ਆ ਮੇਰਾ ਪੁੱਤ, ਤੈਨੂੰ ਪੈਸੇ ਦਵਾਂ।
ਮੈਂ ਨਹੀਂ ਖਾਣੀ।
ਵੇ ਅੱਗੇ ਤੇ ਮੇਰੇ ਕੋਲ ਝੱਟ ਪੈਸੇ ਮੰਗਦਾ ਹੁੰਦਾ, ਹੁਣ ਕੀ ਹੋ ਗਿਆ ਵਾ?
ਨਹੀਂ, ਮੈਂ ਨਹੀਂ ਕੋਈ ਖਾਣਾ।
ਆ ਚੱਲੀਏ।
ਨਹੀਂ, ਮੈਂ ਮੇਰੀ ਨਹੀਂ, ਤੁਸੀਂ ਦਾਦੀ ਦੂਦੀ ਜਾਓ ਵੀ।
ਵੇ ਦਾਦੀ ਨੀ ਤੇਰੀ ਮੈਂ?
ਨਹੀਂ, ਮੇਰੀ ਨਹੀਂ ਦਾਦੀ।
ਅੱਗੇ ਤੇ ਮੇਰੀਆਂ ਸਾਰੀਆਂ ਗੱਲਾਂ ਮੰਨਦਾ ਹਾਂ। ਵੇ ਕੀ ਪੱਟੀ ਪੜਾਤੀ ਤੈਨੂੰ ਉਹਨੇ?
ਉਹਨੇ ਨਹੀਂ ਕੋਈ ਵੀ ਪੜਾਇਆ ਪੜਿਆ।
ਗੁਰਪ੍ਰੀਤ, ਤੂੰ ਦੱਸ ਜਾਂ ਨਾ ਦੱਸ, ਤੇਰੀ ਮਾਂ ਨੇ ਤੈਨੂੰ ਪੱਕਿਆ ਕੀਤਾ ਹੋਣਾ ਵਾ।
ਨਹੀਂ, ਮੈਨੂੰ ਨਹੀਂ ਮੇਰੀ ਮਾਂ ਨੇ ਪੱਕਿਆ ਕੀਤਾ।
ਸਿੱਧਾ ਹੋ ਕੇ ਦੱਸ ਮੇਰਾ ਪੁੱਤ।
ਕੀ ਦੱਸਾਂ?
ਫੇਰ ਤੈਨੂੰ ਮੈਂ ਸੌ ਰੁਪਈਆ ਦਊਂਗੀ।
ਮੈਨੂੰ ਕੁਝ ਵੀ ਨਹੀਂ ਚਾਹੀਦਾ। ਫਿਰ ਮੈਨੂੰ ਸੌ ਨਹੀਂ, ਮੈਨੂੰ ਦੋ ਸੌ ਚਾਹੀਦਾ ਜੀ।
ਚੱਲ ਦੋ ਸੌ ਹੀ ਦੇ ਦੂੰਗੀ, ਗੱਲ ਤੇ ਦੱਸ ਮੈਨੂੰ।
ਗੱਲ ਇਹ ਹੋਈ ਆ ਵੀ ਮੰਮਾ ਗਏ ਆ ਸ਼ਹਿਰ।
ਅੱਛਾ।
ਤੇ ਮੈਨੂੰ ਕਹਿ ਕੇ ਗਏ ਆ ਵੀ ਤੂੰ ਇੱਥੇ ਘਰੇ ਰਹੀਂ ਤੇ ਦਾਦੀ ਨੂੰ ਕੁਛ ਦੱਸੀ ਦੁੱਸੀ ਨਾ।
ਅੱਛਾ।
ਤੇ ਨਾ ਉਹਨਾਂ ਨੂੰ ਬੁਲਾਇਆ ਕਰੀਂ ਅੱਜ ਤੋਂ ਬਾਅਦ, ਤੇ ਫਿਰ ਤੂੰ ਜੋ ਮੰਗੇਗਾ ਨਾ ਮੈਂ ਤੈਨੂੰ ਉਹੀ ਲਿਆ ਦੂੰਗੀ। ਪਰ ਮੈਂ ਹੁਣ ਤੁਹਾਨੂੰ ਦੱਸਤਾ ਜੇ। ਮੈਂ
ਤੇ ਮੇਰੀ ਗੱਲ ਸੁਣ, ਸ਼ਹਿਰ ਕੰਮ ਕਿਹ ਗਈ ਆ?
ਯਾਰ ਉਹਨਾਂ ਨੇ ਕੀ ਕਰਨ ਜਾਣਾ ਸੀ, ਮੈਨੂੰ ਲੱਗਦਾ ਕਢਾਉਣ ਤੇ ਨਹੀਂ ਗਏ ਹੋਣਗੇ। ਉਹਨਾਂ ਪਰ ਹੱਥ 'ਚ ਪੈ ਲਫਾਫਾ ਸੀ, ਸ਼ਾਇਦ ਉਹ 'ਚ ਪੈਸੇ ਹੋਣ ਤੇ ਜਮ੍ਹਾਂ ਕਰਾਉਣ ਗਏ ਹੋਣਗੇ।
ਅੱਛਾ, ਜਮਾ ਕਰਾਉਣ ਗਈ ਆ?
ਹਾਂਜੀ।
ਚੱਲ ਠੀਕ ਆ। ਤੇ
ਇੱਕ ਮਿੰਟ, ਬਾਕੀ ਗੱਲਾਂ ਛੱਡੋ, ਪਹਿਲਾਂ ਮੇਰੇ ਪੈਸੇ।
ਲੈ ਪੁੱਤ, ਮੈਂ ਪੈਸੇ ਤੈਨੂੰ ਹੀ ਦੇਣੇ ਆ, ਹੋਰ ਕਿਹਨੂੰ ਦੇਣੇ ਆ? ਮੈਂ ਤੈਨੂੰ ਦੋ ਸੌ ਰੁਪਈਆ ਦੇ ਦਿਆ ਕਰੂੰਗੀ, ਮੈਨੂੰ ਸਾਰੀ ਗੱਲ ਦੱਸਿਆ ਕਰ।
ਮੈਂ ਰੋਜ਼ ਨਾਲ ਟਾਈਮਰ ਲਾ ਲੈਣਾ, ਜਦੋਂ ਦੋ ਮਿੰਟ ਹੋਣੇ ਮੈਂ ਤੁਹਾਡੇ ਕੋਲ ਦੋ ਸੌ ਰੁਪਇਆ ਲੈ ਲਿਆ ਕਰ।
ਹਾਂ, ਲੈ ਦੋਵਾਂ ਮਿੰਟਾਂ ਬਾਅਦ ਪੁੱਤ, ਤੂੰ ਮੰਮੀ ਆਪਣੀ ਦੀ ਗੱਲ ਦੱਸੇਂਗਾ ਤੇ ਫੇਰ ਹੀ ਦੋ ਸੌ ਦਊਂਗੀ ਤੈਨੂੰ ਮੈਂ।
ਮੈਂ ਪੂਰੀ ਨਹੀਂ ਦੱਸਣੀ ਦੋ ਮਿੰਟਾਂ ਤੱਕ, ਜੇ ਦੋ ਮਿੰਟ ਤੱਕ ਗੱਲ ਪੂਰੀ ਹੋ ਗਈ ਤੇ ਦੱਸ।
ਅੱਛਾ, ਚੱਲ ਆ ਦਵਾਂ ਫਿਰ।
ਚਲੋ,
ਤੇ ਹੁਣ ਉਹਨੂੰ ਨਾ ਦੱਸਦੀ ਵੀ ਦਾਦੀ ਨੂੰ ਦੱਸਿਆ ਸੀ ਮੈਂ, ਨਹੀਂ ਤੇ ਤੈਨੂੰ ਵੀ ਕੁੱਟ ਪੈ ਜਾਣੀ ਆ।
ਜੇ ਮੈਨੂੰ ਉਧਰੋਂ ਪੈਸਿਆਂ ਦੀ ਰਿਸ਼ਵਤ ਮਿਲ ਗਈ ਫਿਰ ਮੈਂ ਉਹਨਾਂ ਨੂੰ ਦੱਸ ਦੂੰ।
ਲੈ ਤੂੰ ਤੇ ਰਿਸ਼ਵਤਖੋਰ ਹੋ ਗਿਆ ਫਿਰ। ਆ ਜਾ ਦਵਾਂ।
ਰਮਨ, ਹਾਂ ਕੰਮ ਬਾਅਦ ਚ ਕਰ ਲੈਂਦੀ, ਤੈਨੂੰ ਵੀ ਪਤਾ ਵੀ ਮੀਂਹ ਆਉਣ ਵਾਲਾ ਤੇ ਧਾਰ ਕੱਢ ਲੈਂਦੀ ਪਹਿਲਾਂ।
ਹਾਂਜੀ। ਧਾਰ ਮੈਂ ਕੱਢ ਲਈ ਆ ਤੇ ਮੈਂ ਹਾਂ ਥੋੜੇ ਜਿਹੇ ਮੂੰਗਰੇ ਆ, ਚੱਲ ਚਟਣੀ ਬਣਾ ਲੈਣੀ ਆ ਨਾਲ ਮੂੰਗਰਿਆਂ ਦੀ।
ਚੱਲ ਹਾਂ ਤੇ ਵਧੀਆ ਕੀਤਾ ਵਾ।
ਤੇ ਮੇਰੀ ਸੁਣੋ ਗੱਲ, ਨਹੁੰ ਆਪਣੀ ਦੇ ਕਾਰਨਾਮੇ ਸੁਣ ਲਓ।
ਹਾਂ। ਕੀ ਕਹਿੰਦੀ ਆ ਹੁਣ?
ਮੁੰਡੇ ਨੂੰ ਅੰਦਰ ਦੇ ਗਈ ਸੀ, ਉਹਨੇ ਅੰਦਰੋਂ ਕੁੰਡੀ ਲਾਈ ਸੀ, ਆਪ ਫੇਰ ਕੱਪੜੇ ਪਾਏ ਤੇ ਉੱਡ ਗਈ ਕਿਸੇ ਪਾਸੇ।
ਅੱਛਾ ਅੱਛਾ।
ਤੇ ਮੈਂ ਮੁੰਡੇ ਦਾ ਨਾ ਬੂਹਾ ਖੜਕਾਇਆ ਤੇ ਉਹਨੇ ਖੋਲਿਆ।
ਅੱਛਾ।
ਤੇ ਮੈਂ ਕਿਹਾ ਪੁੱਤ ਮੰਮੀ ਕਿੱਥੇ ਗਈ ਆ? ਇਹ ਮੈਨੂੰ ਨੀ ਪਤਾ, ਮੈਨੂੰ ਦੱਸ ਕੇ ਨੀ ਗਈ ਵੀ ਕਿੱਥੇ ਗਈ ਆ।
ਅੱਛਾ।
ਤੇ ਮੈਂ ਕਿਹਾ ਤੈਨੂੰ ਪਤਾ ਤੇ ਹੋਣਾ ਹੀ ਆ। ਨਹੀਂ, ਇੱਕ ਲਿਫਾਫਾ ਜਿਹਾ ਲੈ ਕੇ ਗਈ ਆ ਤੇ ਪੈਸੇ ਫਿਰ ਜਮ੍ਹਾਂ ਕਰਾਉਣ ਗਈ ਆ।
ਅੱਛਾ।
ਤੇ ਨਾਲੇ ਉਹ ਕਹਿੰਦੀ ਸੀ ਉਹਨਾਂ ਨਾਲ ਨਾ ਕੁਇਆ ਕਰ, ਉਹ ਨੀ ਤੇਰੀ ਦਾਦੀ ਦਾਦਾ ਹੈਗੇ, ਅਸੀਂ ਹੁਣ ਵੱਖਰੇ ਹੋ ਗਏ ਆ। ਤੇ ਮੈਂ ਕਿਹਾ ਪੁੱਤ ਮੈਂ ਤੇਰੀ ਦਾਦੀ ਰਹਿਣਾ ਵਾ।
ਉਹਨੂੰ ਮੈਂ ਪੈਸਿਆਂ ਦਾ ਲਾਲਚ ਦਿੱਤਾ, ਤਾਂ ਕਰਕੇ ਉਹਨੇ ਮੈਨੂੰ ਦੱਸਿਆ।
ਅੱਛਾ।
ਵੇਖ ਲਓ, ਮੁੰਡੇ ਨੂੰ ਵੀ ਪੱਕਿਆਂ ਕਰੀ ਜਾਣ ਡਈ ਆ ਵੀ ਕੋਈ ਗੱਲ ਨਹੀਂ ਉਹਨਾਂ ਨਾਲ ਕਰਨੀ। ਤੇ ਪੈਸੇ ਇਹਦੇ ਕੋਲ ਕਿੱਥੋਂ ਆਏ ਹੋਣਗੇ ਜਿਹੜੇ ਜਮ੍ਹਾਂ ਕਰਾਉਣ ਗਈ ਆ?
ਪੈਸੇ ਪਿੰਡੋਂ ਲੈਂਦੇ ਹੋਣੇ ਆ ਤੇ ਜਾਂ ਉਹਨੇ ਮੁੰਡੇ ਨੇ ਪਾਏ ਹੋਣੇ ਬਾਹਰੋਂ।
ਨਹੀਂ, ਮੁੰਡੇ ਨੇ ਤੇ ਜੇ ਤਨਖਾਹ ਪਾਉਂਦਾ ਤੇ ਇਹਦੇ ਅਕਾਊਂਟ 'ਚ ਹੀ ਪਾਉਣੇ ਸੀ, ਉਹ ਜਮ੍ਹਾਂ ਕਰਾਉਣ ਥੋੜਾ ਇਹਨੇ ਜਾਣਾ ਸੀ, ਉਹ ਤਾਂ ਸਿੱਧੇ ਬੈਂਕ 'ਚ ਪਾਉਂਦਾ ਹੁੰਦਾ।
ਉਹ ਕਿਤੇ ਵੇਖਣਾ ਕਿਤੇ ਸਾਡੇ ਨੇ ਹੱਥ ਫੇਰ ਗਈ।
ਨਹੀਂ ਨਹੀਂ, ਮੈਂ ਤਾਂ ਅਲਮਾਰੀ ਨੂੰ ਜਿੰਦਾ ਮਾਰਿਆ ਵਾ, ਮੈਂ ਨਹੀਂ ਹੁਣ ਇਹਦਾ ਵਸਾਹ ਖਾਂਦੀ, ਮੈਂ ਚਾਬੀ ਕੋਲ ਹੀ ਰੱਖ ਦਿੰਦੀ ਆ।
ਰਮਨ ਪਿੰਡ ਤੇ ਤੁਰੀ ਰਹਿੰਦੀ ਆ, ਸ਼ਾਇਦ ਆਪਣੀ ਮਾਂ ਕੋਲ ਲੈਂਦੇ ਹੋਣ।
ਪਰਸੋਂ ਗਈ ਸੀ ਨਾ, ਮੈਨੂੰ ਲੱਗਦਾ ਉਦੋਂ ਕੋਈ ਕਾਰਾ ਕਰਕੇ ਆਈ ਆ।
ਹਾਂ। ਉਹ ਛੱਡ ਤੂੰ ਰਮਨ ਇਹਨਾਂ ਗੱਲਾਂ ਨੂੰ, ਜਿੱਥੋਂ ਮਰਜ਼ੀ ਲਿਆਵੇ ਨਾ ਲਿਆਵੇ। ਰਮਨ ਜੋ ਮੁੰਡੇ ਨੂੰ ਇਹ ਸਿਖਾਲਣ ਡਈ ਆ ਨਾ, ਆਪਣੇ ਰਾਵਾਂ 'ਚ ਕੰਡੇ ਖਿਲਾਰਨ ਡਈ ਆ ਇਹ।
ਚੱਲ ਸਾਨੂੰ ਕੀ, ਜੋ ਕਰੂਗੀ ਉਹ ਭਰੂਗੀ।
ਹੁਣ ਤੇ ਕਈ
ਸਿਖਾਲਣ ਡਈ ਆ ਨਾ ਉਹਨੇ ਮੁੰਡੇ ਨੇ ਇਹਦੇ ਹੀ ਬਰਖਲਾਫ ਹੋ ਜਾਣਾ ਵਾ।
ਹੁਣ ਅੰਦਰ ਦੇ ਕੇ ਤੇ ਆਪ ਗਈ ਨਿਕਲ।
ਉਹ ਹੁਣ ਨਿਆਣਾ ਨੀਗਾ, ਸਿਆਣਾ ਹੋਇਆ, ਉਹਨੂੰ ਵੀ ਸਮਝ ਆਉਣ ਡਈ ਆ ਵੀ ਮੈਨੂੰ ਮਾਂ ਪਿਓ ਤੋਂ ਵੱਖਰੇ ਕਰਨ ਡਈ ਆ ਜਾਂ ਮੇਰੇ ਪਿਓ ਨੂੰ ਮਾਂ ਪਿਓ ਤੋਂ ਵੱਖਰੇ ਕਰਤਾ ਵਾ, ਕੱਲ ਨੂੰ ਮੇਰਾ ਕਿੰਨਾ ਕੁ ਕਰਨਾ ਵਾ। ਵੇਖ ਲਿਓ, ਇਸੇ ਮੁੰਡੇ ਨੇ ਕੱਲ ਨੂੰ ਇਹਨੂੰ ਮਿਹਣੇ ਮਾਰਿਆ ਕਰਨੇ ਆ, ਫੇਰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ, ਫਿਰ ਫਾਇਦਾ ਕੋਈ ਨਹੀਂ ਹੋਣਾ।
ਫਿਰ ਕੱਢਿਆ ਕਰੂਗਾ ਘਰੋਂ ਕਿ ਇਹਨੂੰ।
ਤੇ ਕੋਈ ਗੱਲ ਨਹੀਂ, ਆਪਣੇ ਕਰਤੱਵ ਹੀ ਨਿਕਲਣਾ ਵਾ। ਜੋ ਕੁਝ ਸਾਡੇ ਨਾਲ ਕਰਨ ਡਈ ਆ ਉਹ ਵੇਖਣ ਹੀ ਡਿਆ ਕੀ ਬਣ ਡਿਆ ਵਾ।
ਉਹ ਨਿਆਣਾ ਥੋੜਾ ਹੋਣਾ।
ਆਪਣੀਆਂ ਕੀਤੀਆਂ ਆਪਣੇ ਗਾੜੀ ਆਉਂਦੀਆਂ ਹੁੰਦੀਆਂ ਵਾ।
ਆਹੋ ਇਹ ਤੇ ਤੇਰੀ ਗੱਲ ਠੀਕ ਆ।
ਚਲ ਆਓ, ਮੈਂ ਕਰਾਂ ਕੰਮ, ਕਿਹੜੀਆਂ ਗੱਲਾਂ 'ਚ ਪੈ ਗਏ ਆ।
ਚਲੋ।
ਆਉਂਦੀ ਹੁਣੀ ਸਗਾਤ ਕਿਤੇ ਉੱਡਦੀ ਉਹ ਵੀ।